ਗੁਰਦੁਆਰਾ ਸ੍ਰੀ ਥੰਮ੍ਹ ਜੀ ਸਾਹਿਬ ਦਾ ਇਹ ਪਾਵਨ ਅਸਥਾਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸਦੀਵੀ ਯਾਦ ਵਿੱਚ ਸ੍ਰੀ ਕਰਤਾਰਪੁਰ ਨਗਰ ਜਲੰਧਰ ਵਿਖੇ ਸੁਭਾਇਮਾਨ ਹੈ। ਗੁਰੂ ਪਾਤਸ਼ਾਹ ਜੀ ਨੇ ਇਹ ਅਸਥਾਨ ਸੋਲਾਂ ਸੌ ਪੰਜਾਹ ਤੇ ਇਕਵੰਜਾ ਦੇ ਵਿੱਚ ਸਭ ਤੋਂ ਪਹਿਲਾਂ ਕਰਤਾਰਪੁਰ ਨਗਰ ਦੀ ਨੀਂਹ ਰੱਖਣ ਸਮੇਂ ਬਣਵਾਇਆ ਸੀ। ਕਰਤਾਰਪੁਰ ਨਗਰ ਦੀ ਨੀਂਹ ਰੱਖਣ ਸਮੇਂ ਮੋਹੜੀ ਗੱਡਣ ਦੀ ਥਾਂ ਇੱਥੇ ਇੱਕ ਵੱਡਾ ਮੋਟਾ ਟਾਹਲੀ ਦਾ ਥੰਮ੍ਹ ਗੱਡ ਕੇ ਨੀਂਹ ਰੱਖੀ ਗਈ ਅਤੇ ਇਸ ਥੰਮ੍ਹ ਨੂੰ ਗੁਰੂ ਪਾਤਸ਼ਾਹ ਜੀ ਨੇ ਦੁੱਖਾਂ ਦਾ ਥੰਮ੍ਹ ਕਹਿ ਕੇ ਕਈ ਵਰ ਦਿੱਤੇ। ਇਸ ਥੰਮ੍ਹ ਦੇ ਆਸ-ਪਾਸ ਸੰਗਤਾਂ ਦੇ ਬੈਠਣ ਲਈ ਸੁੰਦਰ ਦੀਵਾਨ ਅਸਥਾਨ ਵੀ ਬਣਾਇਆ ਗਿਆ। ਇਹ ਪਵਿੱਤਰ ਥੰਮ੍ਹ ਸੰਮਤ ਸੋਲਾਂ ਸੌ ਇਕਵੰਜਾ ਤੋਂ ਅਠਾਰਾਂ ਸੌ ਤੇਰਾਂ ਤੱਕ ਇੱਕ ਸੌ ਬਾਹਠ ਸਾਲ ਕਾਇਮ ਰਿਹਾ। ਪਰ ਸੰਮਤ ਅਠਾਰਾਂ ਸੌ ਤੇਰਾਂ ਵਿੱਚ ਜਲੰਧਰ ਦੇ ਜ਼ਾਲਮ ਸੂਬੇਦਾਰ ਨਾਸਰ ਅਲੀ ਨੇ ਕਰਤਾਰਪੁਰ ਨਗਰ ਤੇ ਧਾਵਾ ਬੋਲ ਕੇ ਇਸ ਪਵਿੱਤਰ ਥੰਮ੍ਹ ਨੂੰ ਸਾੜ ਦਿੱਤਾ ਅਤੇ ਹੋਰ ਇਤਿਹਾਸਕ ਵਸਤਾਂ ਦੀ ਵੀ ਬੇਹੁਰਮਤੀ ਕੀਤੀ, ਜਿਸ ਤੋਂ ਬਾਅਦ ਅਦੀਨਾ ਬੇਗ ਦੀ ਸਲਾਹ ਨਾਲ ਬਾਬਾ ਵਡਭਾਗ ਸਿੰਘ ਜੀ ਨੇ ਇਸ ਬੇਅਦਬੀ ਦਾ ਬਦਲਾ ਲੈਣ ਲਈ ਸਿੰਘਾਂ ਪਾਸ ਬੇਨਤੀ ਕੀਤੀ। ਖਾਲਸੇ ਨੇ ਬੇਨਤੀ ਪ੍ਰਵਾਨ ਕਰਕੇ ਬਸੰਤ ਰੁੱਤ ਸੰਮਤ ਅਠਾਰਾਂ ਸੌ ਚੌਦਾਂ ਨੂੰ ਜਲੰਧਰ ਸ਼ਹਿਰ ਤੇ ਹੱਲਾ ਬੋਲ ਦਿੱਤਾ। ਘਮਸਾਨ ਦਾ ਯੁੱਧ ਹੋਇਆ, ਜਿਸ ਵਿੱਚ ਤੁਰਕ ਫੌਜਾਂ ਹਾਰ ਗਈਆਂ। ਨਾਸਰ ਅਲੀ ਜੰਗ ਦੇ ਮੈਦਾਨ ਵਿੱਚੋਂ ਭੱਜ ਨਿਕਲਿਆ ਤੇ ਭੱਜੇ ਜਾਂਦੇ ਨਾਸਰ ਅਲੀ ਨੂੰ ਸਰਦਾਰ ਖਿਆਲਾ ਸਿੰਘ ਸੂਰਮੇ ਨੇ ਘੇਰ ਕੇ ਹੇਠਾਂ ਸੁੱਟ ਲਿਆ ਤੇ ਬੰਦੀ ਬਣਾ ਕੇ ਸਿੰਘਾਂ ਸਰਦਾਰਾਂ ਅੱਗੇ ਪੇਸ਼ ਕੀਤਾ। ਸਿੰਘਾਂ ਨੇ ਹੁਕਮ ਦਿੱਤਾ ਕਿ ਜਿਸ ਤਰ੍ਹਾਂ ਇਸ ਦੁਸ਼ਟ ਨੇ ਅੱਗ ਲਾ ਕੇ ਇਸ ਪਵਿੱਤਰ ਥੰਮ੍ਹ ਨੂੰ ਸਾੜਿਆ, ਉਸੇ ਤਰ੍ਹਾਂ ਇਸ ਦੁਸ਼ਟ ਨੂੰ ਵੀ ਜਿਉਂਦੇ ਸਾੜ ਦਿਓ। ਜਿਸ ਤੋਂ ਬਾਅਦ ਜ਼ਾਲਮ ਸੂਬੇਦਾਰ ਨਾਸਰ ਅਲੀ ਨੂੰ ਜਿਉਂਦੇ ਸਾੜ ਕੇ ਖਾਲਸੇ ਨੇ ਸ੍ਰੀ ਕਰਤਾਰਪੁਰ ਦੀ ਤਬਾਹੀ ਦਾ ਬਦਲਾ ਲਿਆ। ਬਾਅਦ ਵਿੱਚ ਖਾਲਸਾ ਰਾਜ ਕਾਇਮ ਹੋਣ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ਼ਾਹੀ ਖਜ਼ਾਨੇ ਵਿੱਚੋਂ ਇਸ ਮੌਜੂਦਾ ਸੱਤ ਮੰਜ਼ਲੀ ਇਮਾਰਤ ਦੀ ਸੇਵਾ ਕਰਵਾਈ ਤੇ ਇਸ ਦਾ ਨਾਮ ਪਵਿੱਤਰ ਥੰਮ੍ਹ ਦੇ ਨਾਂ ਤੋਂ ਗੁਰਦੁਆਰਾ ਥੰਮ੍ਹ ਜੀ ਸਾਹਿਬ ਰੱਖਿਆ। ਹੁਣ ਇਸ ਪਵਿੱਤਰ ਅਸਥਾਨ ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀ ਦੇਖ ਰੇਖ ਅਧੀਨ ਚੱਲ ਰਹੀ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।